ਪੰਜਾਬੀ ਦੀ ਇੱਕ ਆਮ ਕਹਾਵਤ ਹੈ ਕਿ ਗੁਰੂ ਬਿਨਾ ਗਤ ਨਹੀਂ ਤੇ ਸ਼ਾਹ ਬਿਨਾ ਪਤ ਨਹੀਂ। ਹੁਣ ਸੋਚਿਆ ਜਾਵੇ, ਗੁਰੂ ਕੀ ਹੁੰਦਾ ਹੈ? ਗੁਰੂ ਸ਼ਬਦ ਦੇ ਜੇ ਤੁਸੀਂ ਅਰਥ ਪੜ੍ਹੋਗੇ ਤਾਂ ਬਿਲਕੁਲ ਠੇਠ ਪੰਜਾਬੀ ਦੇ ਅਰਥਾਂ ਵਿੱਚ ਜੇ ਤੁਹਾਨੂੰ ਦੱਸਾਂ ਤਾਂ ਮਤਲਬ ਹੁੰਦਾ ਹੈ ਹਨੇਰੇ ਵਿੱਚੋਂ ਕੱਢ ਕੇ ਚਾਨਣ ਵਿੱਚ ਪਾਉਣ ਵਾਲਾ। ਹੁਣ ਹਨੇਰਾ ਭਾਵੇਂ ਰਾਤ ਦਾ ਹੋਵੇ, ਭਾਵੇਂ ਅਗਿਆਨਤਾ ਦਾ ਹੋਵੇ, ਦੋਨੇ ਤਰ੍ਹਾਂ ਦਾ ਹੀ ਬਹੁਤ ਖਤਰਨਾਕ ਹੁੰਦਾ ਹੈ, ਜਿਹੜਾ ਸਾਡੇ ਜੀਵਨ ਦੇ ਵਿੱਚ ਦੁੱਖਾਂ ਨੂੰ ਹੀ ਲੈ ਕੇ ਆਉਂਦਾ ਹੈ। ਇੱਕ ਛੋਟੀ ਜਿਹੀ ਉਦਾਹਰਨ ਲੈ ਲਈਏ। ਤੁਸੀਂ ਕਿਸੇ ਕਮਰੇ ਦੇ ਵਿੱਚੋਂ ਕੁਝ ਲੈ ਕੇ ਆਉਣਾ ਹੋਵੇ, ਉਸ ਜਗ੍ਹਾ ਦੇ ਵਿੱਚ ਹਨੇਰਾ ਹੋਵੇ, ਤੁਸੀਂ ਕਮਰੇ ਵਿੱਚ ਪ੍ਰਵੇਸ਼ ਕੀਤਾ, ਪ੍ਰਵੇਸ਼ ਕਰਨ ਤੋਂ ਬਾਅਦ ਜਿਹੜੀ ਵਸਤੂ ਤੁਸੀਂ ਲੈਣੀ ਚਾਹੁੰਦੇ ਹੋ, ਆਲੇ ਦੁਆਲੇ ਵੇਖਣ ਲੱਗੇ, ਨਹੀਂ ਪਤਾ ਲੱਗ ਰਿਹਾ ਕਿੱਥੇ ਪਈ ਹੈ। ਹੋ ਸਕਦਾ ਹੈ ਲੱਭਦੇ ਲੱਭਦੇ ਤੁਸੀਂ ਡਿੱਗ ਵੀ ਪਵੋ, ਸੱਟ ਵੀ ਖਾ ਲਵੋ, ਆਪਣੇ ਆਪ ਨੂੰ ਕਿਸੇ ਤਕਲੀਫ ਦੇ ਵਿੱਚ ਵੀ ਲੈ ਆਓ। ਪਰ ਜਦੋਂ ਹੀ ਤੁਸੀਂ ਕਿਸੇ ਸਾਧਨ ਰਾਹੀਂ ਚਾਨਣ ਕਰਦੇ ਹੋ ਤੇ ਤੁਹਾਨੂੰ ਆਪਣੇ ਆਪ ਤੇ ਹੈਰਾਨਗੀ ਹੁੰਦੀ ਹੈ, ਮੈਂ ਵਸਤੂ ਕਿੱਥੋਂ ਲੱਭ ਰਿਹਾ ਸੀ ਤੇ ਵਸਤੂ ਕਿੱਥੇ ਪਈ ਹੈ, ਜਦੇ ਤੁਸੀਂ ਉਸ ਨੂੰ ਫੜ ਲੈਂਦੇ ਹੋ। ਇਸੇ ਤਰ੍ਹਾਂ ਹੀ ਅਗਿਆਨਤਾ ਦਾ ਹਨੇਰਾ, ਗੁਰਸਿੱਖ ਪਿਆਰੇ। ਜਦੋਂ ਮਨੁੱਖ ਗੁਰੂ ਦੀ ਸ਼ਰਨ ਵਿੱਚ ਆਉਂਦਾ ਹੈ, ਗੁਰੂ ਸਿੱਖ ਦੇ ਅੰਦਰ ਚਾਨਣ ਪੈਦਾ ਕਰ ਦਿੰਦਾ ਹੈ, ਪ੍ਰਕਾਸ਼ ਕਰ ਦਿੰਦਾ ਹੈ ਤੇ ਅਗਿਆਨਤਾ ਦਾ ਹਨੇਰਾ ਬਾਹਰ ਚਲਿਆ ਜਾਂਦਾ ਹੈ। ਅਗਿਆਨਤਾ ਦੇ ਹਨੇਰੇ ਦੇ ਵਿੱਚ ਬੰਦਾ ਖੁਸ਼ੀਆਂ ਕਿਤੋਂ ਹੋਰ ਹੀ ਲੱਭਦਾ ਫਿਰਦਾ ਹੈ, ਸੁੱਖ ਕਿਤੋਂ ਹੋਰ ਹੀ ਲੱਭਦਾ ਫਿਰਦਾ ਹੈ, ਪ੍ਰਮਾਤਮਾ ਨੂੰ ਕਿਤੋਂ ਹੋਰ ਹੀ ਲੱਭਦਾ ਫਿਰਦਾ ਹੈ। ਜਦੋਂ ਗੁਰੂ ਦਾ ਗਿਆਨ, ਪ੍ਰਕਾਸ਼, ਚਾਨਣ ਹੋ ਜਾਂਦਾ ਹੈ, ਫਿਰ ਉਸ ਨੂੰ ਪਤਾ ਲੱਗਦਾ ਹੈ ਕਿ ਸਾਰੀਆਂ ਵਸਤੂਆਂ, ਸਾਰੀਆਂ ਬਖਸ਼ਿਸ਼ਾਂ, ਸਾਰੀਆਂ ਰਹਿਮਤਾਂ ਮੇਰੇ ਅੰਦਰ ਹੀ ਪ੍ਰਵੇਸ਼ ਹਨ। ਗੁਰੂ ਦੱਸ ਦਿੰਦਾ ਹੈ ਕਿ ਨੌ ਨਿਧਿ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸ਼ਰਾਮ। ਇਹ ਅੰਦਰ, ਦੇਹੀ ਦੇ ਅੰਦਰ ਸਾਰੇ ਗੁਣ ਤੇਰੇ ਅੰਦਰ ਮੌਜੂਦ ਹਨ। ਤੂੰ ਉਹਨਾਂ ਨੂੰ ਪ੍ਰਗਟ ਕਰਨਾ ਸਿੱਖ, ਉਹਨਾਂ ਨੂੰ ਲੱਭਣਾ ਸਿੱਖ। ਲੱਭੇ ਕਿੱਥੋਂ ਜਾਣਗੇ? ਜਦੋਂ ਗੁਰੂ ਦੀ ਸ਼ਰਨ ਵਿੱਚ ਆ ਕੇ ਸਿੱਖ ਗੁਰੂ ਦਾ ਓਟ ਆਸਰਾ ਲਵੇਗਾ, ਗੁਰੂ ਵੱਲੋਂ ਦਿੱਤੇ ਹੋਏ ਪ੍ਰਕਾਸ਼ ਦੇ ਦੁਆਰਾ ਉਹਨਾਂ ਚੀਜ਼ਾਂ ਨੂੰ ਪੜਚੋਲ ਲਵੇਗਾ, ਉਹਨਾਂ ਚੀਜ਼ਾਂ ਨੂੰ ਦੇਖ ਲਵੇਗਾ। ਸੋ ਸਾਨੂੰ ਸਾਰਿਆਂ ਨੂੰ ਲੋੜ ਹੈ ਗੁਰੂ ਕੀ ਸੰਗਤ ਦੀ ਤੇ ਗੁਰੂ ਦੇ ਦਿੱਤੇ ਹੋਏ ਚਾਨਣ ਤੇ ਪ੍ਰਕਾਸ਼ ਦੀ।